ਜ਼ਿਲ੍ਹਾ ਗੁਰਦਾਸਪੁਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਵੀ ਰੱਖੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਪ੍ਰਸ਼ਾਸਨ ਨੇ ਪ੍ਰੈਸ ਨਾਲ ਗੱਲ ਕਰਦਿਆਂ ਹੋਇਆਂ ਦੱਸਿਆ ਕਿ ਲਗਭਗ ਪੰਦਰਾਂ ਸੌ ਦੇ ਕਰੀਬ ਭੈਣਾਂ ਨੇ ਅੱਜ ਆਪਣੇ ਭਰਾਵਾਂ ਦੇ ਗੁੱਟਾਂ ਤੇ ਰੱਖੜੀ ਬੰਨੀ। ਉਹਨਾਂ ਨੇ ਇਹ ਵੀ ਦੱਸਿਆ ਕਿ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਇਹ ਬਹੁਤ ਸਾਰੇ ਪ੍ਰਬੰਧ ਕੀਤੇ ਗਏ ਸਨ, ਜਿਨ੍ਹਾਂ ਦੇ ਤਹਿਤ ਅੱਜ ਭੈਣਾਂ ਨੇ ਸਾਹਮਣੇ ਬਿਠਾ ਕੇ ਆਪਣੇ ਭਰਾਵਾਂ ਨੂੰ ਉਹਨਾਂ ਦੇ ਗੁੱਟਾਂ ਤੇ ਰੱਖੜੀਆਂ ਸਜਾਈਆਂ। ਆਓ ਦੇਖਦੇ ਹਾਂ ਇਸ ਸਮੇਂ ਦੀਆਂ ਤਸਵੀਰਾਂ। Maska chaska Times, Gurdaspur.
ਪਹਿਲਾਂ ਤਾਂ ਸਭ ਤੋਂ ਆਪਣੇ ਆ ਰੱਖੜੀ ਦੇ ਤਿਉਹਾਰ 'ਤੇ ਸਾਰਿਆਂ ਨੂੰ ਮੁਬਾਰਕਾਂ। ਅਤੇ ਜਿਹੜਾ ਹੈਗਾ ਕਿ ਸਰਕਾਰ ਮੁੱਖ ਦਫ਼ਤਰ ਵੱਲੋਂ ਹੋਈਆਂ ਹਦਾਇਤਾਂ ਅਨੁਸਾਰ ਜਿਹੜਾ ਹੈਗਾ ਕਿ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਅਤੇ ਬੰਦੀਆਂ ਸਾਰੇ ਬੰਦੀਆਂ ਦੀ ਜਿਹੜੀ ਹੈਗੀ ਹੈ ਮੁਲਾਕਾਤ ਡਿਊਟੀ ਵਿੱਚ ਕਰਾਈ ਜਾ ਰਹੀ ਹੈ ਰਿਸਪੈਕਟਫੁਲੀ ਮੈਨਰ ਨਾਲ। ਅਤੇ ਉਹ ਜਿਹੜਾ ਹੈਗਾ ਰੱਖੜੀਆਂ ਲੈ ਕੇ ਆ ਰਹੀਆਂ ਵਾ ਅਤੇ ਜਿਹੜੇ ਮਠਿਆਈ ਦਾ ਪ੍ਰਬੰਧ ਹੈਗਾ ਵਿਭਾਗ ਵੱਲੋਂ ਕੀਤਾ ਗਿਆ ਹੈਗਾ। ਅਤੇ ਸਾਰੇ ਬੜੀ ਬੜੀ ਖੁਸ਼ੀ ਨਾਲ ਜਿਹੜਾ ਹੈਗਾ ਤਿਉਹਾਰ ਮਨਾਇਆ ਹੈਗਾ। ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਮਤਲਬ ਕਿ ਅਸੀਂ ਮੁਲਾਕਾਤਾਂ ਕਰਾਵਾਂਗੇ। ਹਾਂ, ਮੁਲਾਕਾਤ ਇਹ ਡਿਊਟੀ ਦੇ ਵਿੱਚ ਕਰਾਈ ਜਾ ਰਹੀ ਹੈ। ਹਾਂ, ਇੱਕ ਹਜ਼ਾਰ ਤੋਂ ਉੱਪਰ ਤੱਕ ਹੁਣ ਤੱਕ ਲੇਡੀਜ਼ ਵਗੈਰਾ ਕਰ ਚੁੱਕੀਆਂ ਮੁਲਾਕਾਤ ਅਤੇ ਹਜੇ ਵੀ ਮੁਲਾਕਾਤਾਂ ਜਿਹੜੀਆਂ ਹੈਗੀਆਂ ਉਹ ਚੱਲ ਰਹੀਆਂ।